ਕੋਈ ਚੰਨੀ ਹੈਗੀ ਜੀ ਜੀ ਸਲਾਈਡ ਬਾਰੇ ਦਾ ਜੀ ਮੈਨੂੰ ਪਰ ਜੇ ਇਸ ਕੰਨ ਨੂੰ ਹੋ ਗਿਆ ਤਾਂ ਪੋਣਾ ਕੱਢੋ ਤਾਂ ਚੰਨ ਵੀ ਸੀ ਇੱਥੇ ਕੁਆਲਟੀ ਗੱਲ ਹੈ ਰਾਇਸਨ ਕੇ ਰਾਇਸਨ ਸੀ ਹੈ और ये कार में कौन कौन सवार था उस टाइम एक दो दो बंदा था। तो भाग गया चल रही थी ठीक है जो बच्चा था वो यहाँ पे खड़ा था यहाँ खड़े थे हम क्या नाम है बच्चे का बच्चे का नाम राधा है राधा और जो आपके जो है वो दूसरा बाबू है उसी कितनी उम्र है बाबू की उसके पास पचास साल का होगा पचास साल का

ਇਹ ਟੂ ਇਗਰ ਹੈ ਇਹ ਪਾਣੀ ਵਰਤਿਆ ਨਾ ਇਹ ਪਾਣੀ ਵਰਤੇ ਤੇ ਉੱਪਰ ਆਹਾਂ ਪੀ ਹੋ ਜਾਣੇ ਡਹਿਲ ਹੋਏ ਐਕ ਆਪਕੇ ਡਹਿਲ ਹੋਏ ਠੀਕ ਹੈ ਠੀਕ ਹੈ ਮੈਂ ਨਾ ਕੁਦਰਤੀ ਇੱਥੋਂ ਨਿਕਲ ਰਿਹਾ ਸੀਗਾ ਜੀ ਇਹ ਜਿਹੜੀ ਗੱਡੀ ਸੀ ਨਾ ਜੀ ਇਹ ਗੱਡੀ ਪਿੱਛੋਂ ਪਹਿਲਾਂ ਡੰਪਰ ਜਵਜੀ ਜੀ ਫਿਰ ਇੱਕ ਦੋ ਵਿਕਲਾ ਚੋਰ ਵਜੀ ਜੀ ਮੈਂ ਦੇਖ ਰਹੀ ਮੈਂ ਕਿਹਾ ਹੋ ਰਿਹਾ ਜੀ ਇੰਨੇ ਚਾਹਦੇ ਆਂਦੇ ਜਦੋਂ ਮੈਂ ਇੱਥੇ ਦੇਖਿਆ ਜੀ ਇਹ ਗੱਡੀ ਨੇ ਇੱਕ ਨਾ ਬੱਚਿਆਂ ਨੂੰ ਕੋਈ ਪਾਣੀ ਇੱਥੇ ਪਾਣ ਆਂਦੇ ਗਰੀਬ ਬੰਦੇ ਇੱਥੇ ਬੈਠੇ ਆ ਜੀ ਸਾਰੇ ਵਿਚਾਰੇ ਉਹਨਾਂ ਦੀ ਗੱਡੀਆਂ ਉੱਥੇ ਉੱਥੇ ਪਿੱਛੇ ਉੱਤੇ ਗੁੱਟ ਪਾ ਕੇ ਇੱਥੇ ਪਾਣੀ ਪਾਰੀ ਸੀ ਜੀ ਉਹ ਜਿਆਦਾ ਦੂਰ ਆ ਅੰਦਰ ਲਾਈਨ ਤੋਂ ਵੀ ਅੰਦਰ ਸੀਗੀ ਪਰ ਇਸ ਬੰਦੇ ਨੇ ਗੱਡੀ ਲਿਆ ਕੇ ਇੰਨੀ ਜ਼ੋਰ ਦੀ ਹਿੱਟ ਕੀਤੀ ਇਸ ਗੱਡੀ ਤੇ ਮੈਂ ਹੈਰਾਨ ਹੋ ਗਿਆ ਨਾਲ ਦੇ ਦੋ ਤਿੰਨ ਬੱਚੇ ਇੰਜਰਡ ਹੋ ਗਏ ਉਹਨਾਂ ਨੂੰ ਫਿਰ ਐਸਐਸਐਫ ਵਾਲੇ ਬੰਦੇ ਆਏ ਪੁਲਿਸ ਮਲਾਇਮ ਬਹੁਤ ਜਲਦੀ ਪਹੁੰਚ ਗਏ ਵਿਚ ਇਹ ਜਿਹੜਾ ਡਰਾਈਵਰ ਸੀ ਜਿਹੜਾ ਉਹ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਉਹਨੂੰ ਉੱਥੇ ਹੀ ਹਸਪਤਾਲ ਲੈ ਕੇ ਗਿਆ ਜੀ ਕਿੰਨੇ ਬੱਚੇ ਜਿਹੜੇ ਬੱਚੇ ਜਿਹੜੇ ਜਖਮੀ ਹੈਗੇ ਇਹ ਮੈਨੂੰ ਇਸ ਬਾਰੇ ਨੌਲੇਜ ਨਹੀਂ ਗਈ ਜੀ ਨਹੀਂ ਕੀ ਕਹਿਣਾ ਚਾਹੁੰਦੇ ਵੀ ਬੇਸ਼ੱਕ ਸਮਾਸਾ ਵੀ ਸਾਸਾ ਜੜੀਆਂ ਹੈਗੀਆਂ ਖੋਲਦੇ ਲਾਉਂਦੀਆਂ ਆਈਆਂ ਪਰ ਉਹਦੀ ਸਾਮ ਸਮਾਨ ਨਹੀਂ ਜਿਹੜੇ ਛੜਕਾਂ ਦੇ ਉੱਤੇ ਲੱਗਦਾ ਕਿੰਨੀ ਕ ਹੰਗੈਲੀ ਹੈ ਇਹ ਜੀ ਹੰਗੈਲੀ ਤਾਂ ਜਿਹੜੀ दारू ਨਾਲ ਪੀਤੀਂਦੀ ਫਿਰਦਾ ਸੀ ਸੀਗਾ ਜੀ ਜਦੋਂ ਆਪਾਂ ਡਰਿੰਕ ਕਰਕੇ ਗੱਡੀ ਚਲਾਵਾਂਗੇ ਜਦੋਂ ਆਪ ਨੂੰ ਹੋਸ਼ ਹੀ ਨਹੀਂਗਾ ਜੀ ਇਹਦੀ ਮੌਕੇ ਦੀ ਵੀਡੀਓ ਸਾਰਿਆਂ ਕੋਲੇ ਹੈਗੀ ਹੈ ਜੀ ਤੁਹਾਨੂੰ ਵੀ ਭੇਜ ਦਿੰਦੇ ਆ ਜ ਕੀ ਕਹਿਣਾ ਚਾਹੁੰਦੇ ਜੀ ਜਿਹੜਾ ਹਾਸਾ ਹੋਇਆ ਹੈ ਕੀ ਕਾਰਨ ਸੀ ਵਾਪਰੇ ਸੀ ਜਿਹੜਾ ਐਸਐਫਐਜੀ ਕੋਲ ਕੋਸ਼ਿਸ਼ ਕੀਤੀ ਕਿੰਨੇ ਲੋਕ ਮਰੇ ਗਏ ਸਰ ਦੇਖੋ ਸਾਨੂੰ ਕਾਲ ਆਈ ਐਮਡੀਡੀ ਤੇ ਜਦੋਂ ਸਾਨੂੰ ਕਾਲ ਆਈ ਸੀ ਵਿਦਨ ਕੁ ਸਿਕੜ ਦੇ ਵਿੱਚ ਇੱਥੇ ਪਹੁੰਚ ਗਏ ਸੀਗੇ ਜਦੋਂ ਆ ਕੇ ਦੇਖਿਆ ਤਾਂ ਜੋ ਆਪਣੇ ਮਰੀਜ਼ ਸੀ ਇੱਕ ਬੱਚੀ ਸੀ ਛੋਟੀ ਇੱਕ ਕਾਫੀ ਏਜ ਦਾ ਪਰਸਨ ਸੀਗਾ ਉਹਨਾਂ ਦੇ ਕਾਫੀ ਮਤਲਬ ਸੱਟਾਂ ਵੱਜੀਆਂ ਸੀ ਉਹਨਾਂ ਨੂੰ ਨਾਲ ਦੇ ਨਾਲ ਅਸੀਂ ਹਸਪੀਟਲ ਰੈਫਰ ਕਰਤਾ ਉੱਥੇ ਹਸਪੀਟਲ ਜਾਇਆ ਗਿਆ ਸੀਰੀਅਸ ਹਨ ਉਹਦੀ ਕੰਡੀਸ਼ਨ ਤੇ ਜੋ ਗੱਡੀ ਵਾਲਾ ਸੀਗਾ ਉਹਨੂੰ ਅਸੀਂ ਮੌਕੇ ਤੇ ਸਿਟੀ ਜੋ ਥਾੜਾ ਆਪਣਾ ਰੋਡ ਉੱਥੇ ਉਹਨੂੰ ਭਜਾ ਦਿੱਤਾ ਸਰ ਇਸ ਤੋਂ ਵੀ ਹਾਲਾਤ ਸੀ ਇਹ ਕਾਰ ਆਵੇ ਉਹਦੀ ਸਰ ਡਰਿੰਕ ਵਗੈਰਾ ਕਾਫੀ ਕੀਤੀ ਹੋਈ ਸੀ ਇਸ ਤਰ੍ਹਾਂ ਕਈ ਉਹਨਾਂ ਨੂੰ ਹੋ ਸਕਦਾ ਕੰਟਰੋਲ ਨਾ ਹੋਈ ਹੋਵੇ ਗੱਡੀ ਉਹ ਡਰਿੰਕ ਕਰਕੇ ਮੇਬੀ ਕੋਈ ਇਹ ਹਾਸਾ ਵਾਪਰ ਗਿਆ ਸਰ